ਨਮਸਕਾਰ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Punjabi Jagran ਦੇ YouTube channel ਤੇ। ਮੈਂ ਅਨੁਰਾਧਾ। ਮਾਨਸਾ ਖੁਰਦ ਕੋਲ ਆ ਰਹੇ ਮੋਟਰਸਾਈਕਲ ਤੇ ਸਵਾਰ ਬੱਚੇ ਸਮੇਤ ਚਾਰ ਜਾਣਿਆਂ ਤੇ ਮੋਟਰਸਾਈਕਲ ਸਵਾਰਾਂ ਵੱਲੋਂ ਤੇਜ਼ਧਾਰ ਹਥਿਆਰਾਂ ਨਾਲ ਹਮਲਾ ਕਰ ਦਿੱਤਾ ਗਿਆ। ਇਸ ਦੌਰਾਨ ਔਰਤ ਦੀ ਤਾਂ ਮੌਤ ਹੋ ਗਈ, ਜਦੋਂ ਕਿ ਇੱਕ ਔਰਤ ਸਮੇਤ ਦੋ ਜਣੇ ਜ਼ਖਮੀ ਹੋ ਗਏ। ਇਸ ਦੌਰਾਨ ਬੱਚੇ ਦਾ ਬਚਾਅ ਹੋ ਗਿਆ। ਇਸ ਦਾ ਪਤਾ ਲੱਗਣ ਤੇ ਥਾਣਾ ਸਿਟੀ ਦੋ ਮਾਨਸਾ ਪੁਲਿਸ ਨੇ ਪਹੁੰਚ ਕੇ ਜਾਂਚ ਸ਼ੁਰੂ ਕਰ ਦਿੱਤੀ ਹੈ। ਜਾਣਕਾਰੀ ਅਨੁਸਾਰ ਇੱਕ ਮੋਟਰਸਾਈਕਲ ਤੇ ਬੁਢਲਾਡਾ ਤੋਂ ਖੋਖਰ ਖੁਰਦ ਵੱਲ ਬੱਚੇ ਸਮੇਤ ਚਾਰ ਜਣੇ ਆ ਰਹੇ ਸਨ। ਇਸ ਦੌਰਾਨ ਜਦੋਂ ਮਾਨਸਾ ਖੁਰਦ ਕੋਲ ਲਲੁਆਣਾ ਰੋਡ ਤੇ ਪੁੱਜੇ ਤਾਂ ਪਿੱਛੋਂ ਮੋਟਰਸਾਈਕਲ ਤੇ ਆਏ ਵਿਅਕਤੀਆਂ ਨੇ ਤੇਜ਼ਧਾਰ ਹਥਿਆਰਾਂ ਨਾਲ ਹਮਲਾ ਕਰ ਦਿੱਤਾ, ਜਿਸ ਨਾਲ ਔਰਤ ਕਰਮਜੀਤ ਕੌਰ ਦੀ ਮੌਕੇ ਤੇ ਹੀ ਮੌਤ ਹੋ ਗਈ, ਜਦਕਿ ਕਮਲਜੀਤ ਸਿੰਘ ਅਤੇ ਉਸ ਦੀ ਭੈਣ ਗਗਨਦੀਪ ਕੌਰ ਜ਼ਖਮੀ ਹੋ ਗਏ ਅਤੇ ਉਹਨਾਂ ਨੂੰ ਮਾਨਸਾ ਸਿਵਲ ਹਸਪਤਾਲ ਲਿਜਾਇਆ ਗਿਆ, ਜਿੱਥੇ ਜ਼ਖਮੀਆਂ ਨੂੰ ਰੈਫਰ ਕਰ ਦਿੱਤਾ ਗਿਆ ਸੀ।
ਕੀ ਕੁਛ ਹੋਇਆ ਇੱਥੇ ਸੜਕ ਤੇ? ਤੁਸੀਂ ਹਸਪਤਾਲ ਵੀ ਬੰਦੇ ਭੇਜੇ ਨੇ, ਕਿਵੇਂ ਕੀ ਘਟਨਾ ਹੋਈ ਹੈ ਸਾਰੀ?
ਬਈ ਅਸੀਂ ਉੱਥੋਂ ਆਉਂਦੇ ਸੀ ਆ ਤੁਰੇ ਨਾ, ਉੱਥੋਂ ਟਰੈਕਟਰ ਵਾਲੇ ਬੰਦੇ ਨੇ ਖੜਾ ਕੇ ਸਾਨੂੰ ਦੱਸਿਆ, ਕਹਿੰਦਾ ਵੀ ਉੱਥੇ ਬੰਦੇ ਵੱਢੀ ਜਾਂਦੇ ਨੇ। ਅਸੀਂ ਆ ਕੇ ਲਵਿਆ ਕੇ ਚੱਕਿਆ, ਇੱਥੇ ਦੇਖਿਆ ਤਾਂ ਇੱਥੇ ਤਿੰਨ ਜਾਣੇ ਉਹ ਕਰੇ ਪਏ ਸੀ, ਕਿਸੇ ਨੇ ਕਹਾੜੀ ਨਾਲ ਕਰਿਆ ਹੋਊ। ਇੱਥੇ ਵੀ ਕਹਾੜੀ ਕੁੜੀ ਇੱਥੇ ਸੁੱਟੀ ਹੋਈ ਕਿਤੇ। ਇਹ ਉਦੋਂ ਬਾਅਦ ਸਿਲਵਰ ਰੰਗਾ ਮੋਟਰਸਾਈਕਲ ਲੈ ਕੇ ਇੱਧਰੋਂ ਟੱਪ ਗਿਆ। ਹਾਂ, ਇੰਨੀ ਗੱਲ ਹੋਈ ਸੀ।
ਤੇ ਕਿੰਨੇ ਬੰਦੇ ਸੀ ਬਈ ਇਹ, ਕਿੰਨਿਆਂ ਨੂੰ ਹਸਪਤਾਲ?
ਇਹ ਇਹ ਤਿੰਨ ਜਾਣੇ ਸੀਗੇ, ਇਹਨਾਂ ਨੂੰ ਦੋ ਨੂੰ ਹਸਪਤਾਲ ਅਸੀਂ ਭੇਜਤਾ ਸੀ, ਇੱਕ ਇੱਥੇ ਆਪਣੀ ਪਈ ਆ ਡੈੱਡ ਬੋਡੀ ਹਜੇ।
ਅਹ, ਜਿਹੜੇ ਹਸਪਤਾਲ ਭੇਜੇ ਨੇ ਉਹ ਕੌਣ ਕੌਣ ਸੀ?
ਉਹ ਕਿੰਨੇ ਜਾਣੇ ਸੀ?
ਹੈਂ?
ਹਸਪਤਾਲ ਭੇਜੇ ਸੀ ਉਹ ਜੈਂਟਸ ਸੀ ਜਾਂ ਦੋਨੋਂ?
ਦੋ, ਇੱਕ ਬੰਦਾ ਸੀ, ਇੱਕ ਬੁੜੀ ਸੀਗੀ, ਕੁੜੀ ਸੀਗੀ, ਇੱਕ ਬੱਚਾ ਨਾਲ ਹੈ ਜੀ ਉਹ ਸੀਗਾ।
ਇੱਕ ਬੱਚਾ ਵੀ ਸੀ ਨਾਲ?
ਹਾਂ,
ਤੇ ਕਿੰਨੀ ਕੁ ਦੇਰ ਰੁਕਿਆ ਉਹ ਕੁਹਾੜੀ ਵਾਲਾ?
ਉਹ ਮਸਾਂ ਪੰਜ ਪੰਦਰਾਂ ਵੀਹ, ਮਤਲਬ ਅੱਧਾ ਕੁ ਮਿੰਟ ਰੁਕਿਆ ਹੋਊ, ਅੱਧਾ ਇੱਕ ਮਿੰਟ ਰੁਕਿਆ ਹੋਊ, ਲਾ ਲਓ ਇੰਨਾ ਟਾਈਮ ਰੁਕਿਆ ਹੋਊਗਾ ਜੀ।
ਉਹ ਹਸਪਤਾਲ ਭੇਜ
ਉਹ ਹਸਪਤਾਲ ਵਗ ਗਏ।
ਉਹਨਾਂ ਦੀ ਹਾਲਤ ਕਹੀ ਜੀ ਹੈ?
ਉਹਨਾਂ ਦੀ ਹਾਲਤ ਮੁੰਡੇ ਦੀ ਤਾਂ ਥੋੜੀ ਗੰਭੀਰ ਹੀ ਹੈ ਜੀ, ਤੇ ਕੁੜੀ ਦਾ ਹਜੇ ਉਹ ਠੀਕ ਹੈ ਜੀ, ਉਹਦੇ ਘੱਟ ਨੇਗੇ ਸੱਟਾਂ।
ਦੱਸਿਆ ਜਾ ਰਿਹਾ ਹੈ ਕਿ ਥਾਣਾ ਸਿਟੀ ਦੋ ਮਾਨਸਾ ਪੁਲਿਸ ਨੇ ਮੌਕੇ ਤੇ ਪਹੁੰਚ ਕੇ ਇਸ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ। ਥਾਣਾ ਸਿਟੀ ਦੋ ਦੇ ਇੰਚਾਰਜ ਗੁਰਤੇਜ ਸਿੰਘ ਨੇ ਦੱਸਿਆ ਕਿ ਇਸ ਮਾਮਲੇ ਵਿੱਚ ਜਾਂਚ ਚੱਲ ਰਹੀ ਹੈ। ਜਾਂਚ ਤੋਂ ਬਾਅਦ ਹੀ ਅਸਲੀਅਤ ਸਾਹਮਣੇ ਆਏਗੀ ਕਿ ਇਹ ਹਮਲਾ ਕਿਉਂ ਕੀਤਾ ਗਿਆ। ਮਾਨਸਾ ਤੋਂ ਹਰਕ੍ਰਿਸ਼ਨ ਸ਼ਰਮਾ ਦੀ ਰਿਪੋਰਟ, Punjabi Jagran.